ਕਰਿਆਨੇ ਦੀ ਦੁਕਾਨ ਤੇ ਸੌਦਾ ਲੈ ਰਹੇ ਸਰਪੰਚ ਦੀ ਦੋ ਲੱਖ ਦੀ ਨਕਦੀ ਸਮੇਤ ਕਾਰ ਚੋਰੀ, ਤਸਵੀਰਾਂ ਸੀਸੀਟੀਵੀ ਵਿੱਚ ਹੋਈਆਂ ਕੈਦ। ਦਿਨ ਦਿਹਾੜੇ ਗਮਾਨੀ ਵਾਲਾ ਮੋੜ ਤੋਂ ਕਰਿਆਨੇ ਦੀ ਦੁਕਾਨ ਤੇ ਸੌਦਾ ਲੈ ਰਹੇ ਸਰਪੰਚ ਦੀ ਕਾਰ ਨੂੰ ਚੋਰੀ ਕਰ ਲਿਆ ਗਿਆ। ਦੱਸ ਦਈਏ ਕਿ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਇਸ ਮਾਮਲੇ ਦੇ ਵਿੱਚ ਸਰਪੰਚ ਦਾ ਕਹਿਣਾ ਕਿ ਉਸ ਦੀ ਦੋ ਲੱਖ ਰੁਪਏ ਦੀ ਨਕਦੀ ਵੀ ਕਾਰ ਵਿੱਚ ਸੀ। ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਮਾਮਲੇ ਦੀ ਜਾਂਚ।
ਬਾਹਰ ਬਾਹਰ ਆ ਗਿਆ। ਪਹਿਲਾਂ ਇਹ ਟਹਿਲੇਗਾ ਸੜਕ ਤੇ, ਹੈ ਨਾ? ਇਹ
ਗੱਡੀ ਮੋੜ ਕੇ ਲਾਈ ਹੋਈ ਨਾ।
ਗੱਡੀ ਤਾਂ
ਗੱਡੀ ਤਾਂ ਸਿੱਧੀ ਲੱਗੀ ਸੀ।
ਉਸ ਤੋਂ ਬਾਅਦ ਆਸਾ ਪਾਸਾ ਵੇਖਦਾ ਪਿਆ ਨਾ, ਪਹਿਲਾਂ ਕਲੀਅਰ ਕਰਦਾ ਆਸਾ ਪਾਸਾ।
ਮਗਰੋਂ ਚੀਜ਼ ਭੱਜਣ ਵਾਲੀ ਨਾ ਹੋਵੇ।
ਹਾਂ, ਆਸਾ ਪਾਸਾ ਕਲੀਅਰ ਕਰਕੇ ਤੇ ਫਿਰ ਉਸ ਤੋਂ ਬਾਅਦ ਕਾਂਡ ਕਰੇਗਾ। ਹੱਦ ਹੀ ਹੈ ਯਾਰ, ਦਿਨ ਦਿਹਾੜੇ।
ਉਧਰ ਵੇਂਦਾ ਰਹਿਣਾ ਹੋਣੀ।
ਪਹਿਲਾਂ ਲੌਕ ਲੂਕ ਦੂਰੋਂ ਖੋਲਦੇ ਰਹੇ।
ਆਹ ਮੁੰਡਾ ਕਿਹੜਾ ਵੜਿਆ ਜਾਂਦਾ ਜੀ?
ਇਹ ਤਾਂ ਉਦਾਂ ਹੀ ਹੈ ਕੋਈ। ਮੈਂ ਤਾਂ ਆਪਾਂ ਵੀ ਆਏ ਹਾਂ।
ਹੁਣ ਪਤਾ ਹੀ ਨਹੀਂ ਕਰਦਾ।
ਉਹ ਆਸਾ ਪਾਸਾ ਦੇਖਦਾ ਪਿਆ ਨਾ ਸਾਰਾ।
ਇਹ ਪੈ ਗਈ ਗੱਲ।
ਇਹ ਆ ਬਹਿ ਗਿਆ, ਖੋਲ ਗਈ, ਖੁੱਲ ਗਈ ਗੱਡੀ।
ਤੁਹਾਨੂੰ ਪਤਾ ਨਹੀਂ ਲੱਗਿਆ ਜਦੋਂ ਖੋਲਿਆ?
ਨਾ ਨਾ, ਜਦੋਂ ਸਟਾਰਟ ਕੀਤੀ ਚਾਚਾ ਜੀ, ਉਦੋਂ ਤੁਹਾਨੂੰ
ਸਟਾਰਟ ਪਤਾ ਲੱਗਿਆ। ਮੈਂ ਇੱਥੋਂ ਨਿਕਲ ਹੀ ਪਈ, ਮੈਂ ਕਾਰ ਸਟਾਰਟ ਕਿੰਨੇ ਕਰ
ਉਹ ਨਿਕਲ ਗਿਆ ਕਿ
ਆਟੋਮੈਟਿਕ ਨਾਲ ਦੀ ਨਾਲ ਨਿਕਲ ਗਿਆ ਲੈ ਕੇ।
ਉਹ ਗਈ।
ਅੱਛਾ, ਤੁਸੀਂ ਉਵੇਂ ਹੀ ਨਿਕਲੇ ਹੋ ਬਾਹਰ?
ਹਾਂ ਹਾਂ, ਮੈਂ ਨਿਕਲ ਆਉਣਾ ਅੰਦਰੋਂ।
ਸਕੂਟਰ ਦਾ ਤੇ ਅੰਦਰ ਸੀ
ਸਾਰੇ ਹੀ ਨਿਕਲੇ ਭੱਜ ਕੇ ਬਾਹਰ।
ਹਾਂ।
ਮੈਂ ਇੱਧਰ ਰੌਲਾ ਪਾਇਆ, ਭੱਜ ਕੇ ਵਿਕਲ ਖੋਲਿਆ ਵੀ ਆਪੇ ਜੀ ਮਗਰ।
ਇਹਨੇ ਜਦੋਂ ਕਿਤੇ ਲੰਘ ਗਿਆ ਹੋਣਾ ਤੁਹਾਡੇ।
ਹੋਰ ਕੁੜੇ ਡੇਢ ਸੌ ਦਾ ਨਾਲ ਦੀ ਨਾਲ ਹੋ ਜਾਂਦੀ ਇੱਕ ਸਕਿੰਟ 'ਚ। ਤੁਸੀਂ ਤਾਂ ਮਾਰਦੀ ਮਾਰਦੀ ਸਪੀਡ ਸੌ, ਇੱਕ ਸੌ ਤੀਹ, ਚਾਲੀ, ਪੰਜਾਹ ਦਾ ਐ ਐ ਚੜ੍ਹਦੀ ਕੁੜੀ ਉਹ।
ਕਿੱਥੋਂ ਤੱਕ ਗਏ ਜੀ ਮਗਰ?
ਅਸੀਂ ਲਾਧੂਕਾ ਦੇਖਣਾ।
ਇੰਨੇ ਨਿਕਲ ਗਿਆ ਦੂਰ ਤੱਕ। ਨਾਕਾ ਨੂੰ ਲਵਾ ਲੈਣਾ ਰਾਹ 'ਚ।
ਲਵਾਏ ਨਾਕੇ ਉਹ ਕਿਤੇ ਐ ਚ ਜਲਾਲਾ ਫਾਈਲ ਕਾ ਮੈਨੂੰ ਟੱਪਣ ਦੇ। ਨਾ ਨਾ, ਕੋਈ ਨਹੀਂ, ਕੱਲਾ ਘਰੋਂ ਮੈਂ ਯਾਰ ਉੱਥੇ ਚਾਹ ਪਾਣੀ ਪੀਤਾ ਦੋਵੇਂ ਮੈਂ ਅੱਗੇ ਵੀ ਆਣੇ ਹੀ ਹੈ।
ਅਠਾਨਵੇਂ ਸੱਤ ਸੌ ਸੱਤਰ ਉੱਨੀ ਪੰਜ ਸੌ ਸਤਾਰਾਂ।
ਪਤਾ ਨਹੀਂ ਕੁੜੀ, ਮੈਂ ਤਾਂ ਉਂਝ ਉਹਦੇ ਕੋਲ ਅੱਗੇ ਵੀ ਆ ਕੇ ਖੜੀ ਰਹੀ ਖਾਂਦੀ ਕੁੜੀ। ਉਹ ਆਈ ਉਹ
ਅਸ਼ੋਕ ਕੁਮਾਰ ਲੋੜ ਵੀ ਪੈਂਦੀ ਨਾ, ਫਿਰ ਉਵੇਂ ਔਖਾ ਹੋ ਜਾਂਦਾ।
ਇਹਨੇ ਮੈਨੂੰ ਦੱਸਿਆ ਹੈਗਾ ਤਾਂ ਕਿਤੇ ਦੱਸਣਾ ਸੀ ਸਾਨੂੰ।
ਬੰਦਾ ਇਹ ਕਹਿੰਦੇ ਬੰਦਾ ਜਾਣ, ਕਹਿੰਦੇ ਜਾਣ ਪਛਾਣ ਵਾਲਾ ਲੱਗ ਸਕਦਾ।
ਹੈਂ?
ਲੋ ਹਾਂਜੀ ਸਰ, ਆਪਣੀ ਦੁਕਾਨ।
ਕੀ ਹੋਇਆ ਕੀ? ਪਹਿਲਾਂ ਵੀ ਕਦੇ ਆਇਆ ਕਿ ਪਹਿਲੀ ਵਾਰੀ?
ਨਹੀਂ ਸਰ, ਉਹ ਆਮ ਜਿਵੇਂ ਰੂਟੀਨ ਦੇ ਵਿੱਚ ਕਸਟਮਰ ਆਉਂਦੇ ਜਾਂਦੇ ਰਹਿੰਦੇ ਆ, ਤਾਂ ਉਦਾਂ ਦੀ ਤਰ੍ਹਾਂ ਆਇਆ ਹੈਗਾ ਤੇ ਕਹਿੰਦਾ ਕਿ ਆਪਾਂ ਨੂੰ ਨਮਕ ਚਾਹੀਦਾ, ਤਿੰਨ ਥੈਲੀਆਂ ਨਮਕ ਦਿੱਤਾ ਮੈਂ।
ਹੂੰ
ਕਹਿੰਦਾ ਖੰਡ ਤੋਲੋ, ਇੱਕ ਇੱਕ ਬੋਤਲ ਤੇਲ ਦੀ, ਹਲਦੀ, ਮਸਾਲਾ ਜੋ ਵੀ ਹੈ।
ਹੂੰ
ਉਹ ਕਹਿੰਦਾ ਵੀ ਇੱਕ ਇੱਕ ਲਿਫਾਫੇ 'ਚ ਤਿੰਨ ਜਗ੍ਹਾ ਤੇ ਸਮਾਨ ਪਾ ਦਿਓ, ਮੈਂ ਭੱਠੇ ਦੀ ਲੇਬਰ ਨੂੰ ਸਮਾਨ ਦੇਣਾ।
ਹੂੰ
ਇੰਨੀ ਗੱਲ ਉਹਨੇ ਮੈਨੂੰ ਕਹੀ ਹੈ।
ਹੂੰ
ਤਾਂ ਮੈਂ ਸਮਾਨ ਤੋਲਣ ਲੱਗ ਗਿਆ। ਉਹਨੇ ਦੇ ਵਿੱਚ ਚਾਚਾ ਜੀ ਨੇ ਮੇਰੇ ਕੋਲ ਕਾਲੇ ਤਿਲ ਮੰਗਿਆ, ਕਹਿੰਦੇ ਕਿ ਤਿਲ ਚਾਹੀਦੇ ਆ ਮੈਨੂੰ। ਮੈਂ ਤਿਲ ਤੋਲਣ ਲੱਗ ਪਿਆ। ਉਨੀ ਦੇਰ ਦੇ ਵਿੱਚ ਉਹਨਾਂ ਨੇ ਕੀ ਕੀਤਾ, ਚਾਬੀ ਚੱਕ ਲਈ ਹੈਗੀ ਹੈ।
ਹੂੰ
ਚਾਬੀ ਚੱਕ ਲਈ ਹੈ ਤਾਂ ਸਾਡੇ ਵੇਖਦਿਆਂ ਵੇਖਦਿਆਂ ਹੀ ਸਾਹਮਣੇ, ਬਸ ਉਹ ਅੱਖਾਂ ਦੇ ਸਾਹਮਣੇ ਹੀ ਗੱਡੀ ਜਿਹੜਾ ਭਜਾ ਕੇ ਲੈ ਗਿਆ।
ਹੂੰ ਇਹ ਪਹਿਲਾਂ ਵੀ ਕਦੇ ਤੁਹਾਡੀ ਦੁਕਾਨ ਤੇ ਬੰਦਾ ਆਇਆ?
ਨਹੀਂ ਸਰ, ਨਹੀਂ, ਪਛਾਣ ਨਹੀਂ ਹੈਗੀ ਸਰ।
ਪਛਾਣ ਹੈਗੀ ਹੈ ਕੋਈ?
ਬਸ ਇੰਨੀ ਗੱਲ ਦੀ ਜ਼ਰੂਰ ਹੈ, ਬਸ ਉਹਨੇ ਜੋ ਦੋ ਵਾਰੀ ਕਿਹਾ ਹੈਗਾ ਵੀ ਮੈਨੂੰ ਰਾਸ਼ਨ ਤੋਲ ਦੇ ਕਿ ਮੈਂ ਭੱਠੇ ਤੇ ਲੇਬਰ ਨੂੰ ਸਮਾਨ ਦੇਣਾ।
ਹੂੰ ਹੂੰ
ਇੰਨੀ ਗੱਲ ਉਹ ਕਹਿੰਦਾ ਹੈਗਾ। ਬਸ ਇੰਨੀ ਗੱਲ ਕਹਿ ਕੇ ਤੇ ਚਾਬੀ ਚੱਕ ਕੇ ਜਿਹੜਾ ਭੱਜ ਜਾਂਦਾ ਹੈਗਾ। ਚਾਬੀ ਚੱਕਦਾ। ਸਾਡੇ ਸਰ ਕੈਮਰੇ ਲੱਗੇ ਹੋਏ ਆ, ਕੈਮਰੇ ਕੈਮਰੇ ਦੇ ਅਕੋਰਡਿੰਗ ਅਸੀਂ ਸਭ ਕੁਝ ਦੇਖਿਆ ਹੈਗਾ।
ਹੂੰ ਹੂੰ
ਉਹਦੇ ਵਿੱਚ ਉਹਨਾਂ ਨੇ ਉਵੇਂ ਚਾਬੀ ਚੱਕਦੇ ਵੀ ਪਤਾ ਲੱਗੀ ਜਾਂਦਾ, ਅੰਦਰ ਰੁਮਾਲ ਵੀ ਬੰਨਿਆ ਉਹਨਾਂ ਨੇ।
ਅੱਛਾ, ਰੁਮਾਲ ਅੰਦਰ ਆ ਕੇ ਬਾਅਦ ਚ ਬੰਨਿਆ?
ਰੁਮਾਲ ਅੰਦਰ, ਹਾਂ, ਰੁਮਾਲ ਅੰਦਰ ਬੰਨਿਆ ਸਰ। ਅਸੀਂ ਆਪਦਾ ਕੰਮ ਲੱਗੇ ਸੀ, ਚਾਚਾ ਤੇ ਮੈਂ ਉਸੀ ਗੱਲਾਂ ਬਾਤਾਂ, ਜਿਵੇਂ ਉਹ ਤਿਲ ਇਹਨਾਂ ਨੇ ਮੰਗਿਆ ਸੀ, ਉਧਰ ਮੈਂ ਧਿਆਨ ਹੋ ਗਿਆ ਜੀ। ਉਨੀ ਦੇਰ ਦੇ ਵਿੱਚ ਉਹਨਾਂ ਨੇ ਰੁਮਾਲ ਬੰਨ ਲਿਆ ਜੀ। ਰੁਮਾਲ ਬੰਨ ਕੇ ਤਾਂ ਉਹ ਬਾਹਰ ਆ ਗਿਆ ਜੀ।
ਹੂੰ ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪ੍ਰਿੰਸ ਗਾਂਧੀ ਹੈ।
ਇਹ ਕਿਹੜੀ ਜਗ੍ਹਾ?
ਗੱਡੀ ਦਾ ਨੰਬਰ ਵੀ ਦੇ ਦਿਓ ਨਾ ਵਿੱਚ।
ਇਹ ਗੁਮਾਨੀ ਵਾਲਾ ਅੱਡਾ ਜੀ।
ਗੁਮਾਨੀ ਵਾਲਾ ਅੱਡਾ।
ਹਾਂਜੀ ਸਰ।
ਕੀ ਨੰਬਰ ਕੀ ਗੱਡੀ ਦਾ ਜੀ?
ਪੀ ਬੀ ਇਕਾਹਠ ਡੀ ਇਕਿਆਸੀ ਤੇਰਾਂ ਜੀ।
ਪੀਬੀ ਕਾਰ ਡੀ ਇਕਿਆਸੀ ਤੇਰਾਂ, ਸਕੋਡਾ ਚਿੱਟੇ ਰੰਗ ਦੀ।
ਹਾਂਜੀ, ਸਕੋਡਾ ਚੱਕ।
ਠੀਕ ਠੀਕ ਹੈ ਜੀ। ਕੀ ਗੱਲ ਹੋਈ ਹੈ?
ਮੈਂ ਨਾ ਸਵੇਰ ਰੈਗੂਲਰ ਦੇ ਤਰ੍ਹਾਂ ਇਹਨਾਂ ਕੋਲ ਆਉਂਦੇ ਹੀ ਰਹਿੰਦੇ ਹਾਂ। ਮੈਂ ਸਵੇਰ ਨੌ ਵਜੇ ਡੰਪ ਤੇ ਉੱਥੇ ਆਇਆ ਜੀ ਘਰੋਂ। ਉੱਥੇ ਆ ਕੇ ਟਰੈਕਟਰਾਂ ਨੂੰ ਤੋਰਿਆ। ਮੇਰੇ ਟਰੈਕਟਰ ਦਸ ਤੋਂ ਪੰਦਰਾਂ ਟਰੈਕਟਰ ਡੇਲੀ ਇਕੱਠਾ ਲੈ ਕੇ ਫਿਰੋਜ਼ਪੁਰ ਜਾਂਦੇ ਆ।
ਹਾਂਜੀ।
ਮੈਂ ਉਹਨਾਂ ਨੂੰ ਤੋਰ ਕੇ ਤੇ ਇਹਨਾਂ ਕੋਲ ਆ ਗਏ ਆ। ਅਸੀਂ ਪੰਜ ਦੀ ਪੰਜ ਤਰੀਕ ਨੂੰ ਟਰੈਕਟਰਾਂ ਵਾਲਾ ਡਰਾਈਵਰਾਂ ਦਾ ਜੋ ਹਿਸਾਬ ਬਣਾਉਣੇ ਆ, ਬਣਾ ਕੇ ਉਹਨਾਂ ਨੂੰ ਪੈਸਾ ਦੇ ਦੇਣਾ ਹੁੰਦਾ ਤੇ ਇਹਦੇ ਕੋਲੋਂ ਵੀ ਸੌ- ਜੋ ਖੰਡ, ਚਾਹ, ਲੋਟਰਨ ਬਟਨ ਜੋ ਵੀ ਸਾ ਗਾਂਧੀ ਦੁਕਾਨ ਤੋਂ ਇੱਥੋਂ ਜਾਂਦਾ ਹੈ।
ਕਰ ਲਾ ਕਰ ਲਾ ਬੰਦ।
ਉਹ ਅਸੀਂ ਉਹ ਰੈਗੂਲਰ ਦਾ ਤਰ੍ਹਾਂ ਇਹਨਾਂ ਕੋਲ ਸਾਫ਼ ਕਰਨ ਆਏ ਆ ਤੇ ਇਹਨੂੰ ਅ- ਅ- ਪੈਸਾ ਦਸਾ ਦੇਣਾ ਸੀ ਜਿਵੇਂ। ਤੇ ਅਸੀਂ ਤਾਂ ਮੈਂ ਤਾਂ ਉੱਥੇ ਆਦਾ ਅੰਦਰ ਆਦੇ ਹਿਸਾਬ ਨਾਲ ਹੀ ਬੈਠਾ ਹਾਂ। ਪਹਿਲਾਂ ਮੈਂ ਡਾਕਟਰ ਸਾਹਿਬ ਤੋਂ ਦਵਾਈ ਲਈ ਹੈ, ਨਾਲ ਡਾਕਟਰ ਸਾਹਿਬ ਨੇ ਖਾਂਸੀ ਜ਼ੁਕਾਮ ਜਾਂ ਰਾਤ ਜਾਂ ਸਵੇਰ ਹੋਇਆ ਨਹੀਂ, ਮੈਂ ਡਾਕਟਰ ਸਾਹਿਬ ਮਾੜਾ ਚੈੱਕ ਕਰੋ।
ਹੂੰ
ਉਹਨਾਂ ਮੈਨੂੰ ਇੰਜੈਕਸ਼ਨ ਲਾਇਆ ਤਾਂ ਦਵਾਈ ਮੈਂ ਦਿੱਤੀ।
ਹੂੰ
ਦਵਾਈ ਮੈਂ ਉੱਥੇ ਜਾ ਦਵਾਈ ਤੇ ਚਾਬੀ ਇਹਨਾਂ ਕਾਊਂਟਰ ਤੇ ਉਵੇਂ ਰੱਖਤੀ ਆ ਕੇ। ਤੇ ਬਾਕੀ ਇਹਨੂੰ ਮੈਂ ਕਿਹਾ ਉਸ ਮੁੰਡੇ ਸਮਾਨ ਲੈ ਕੇ, ਦੁੱਧ ਦੱਧ ਲੈ ਕੇ ਤੇ ਉੱਥੇ ਚਲੇ ਗਏ ਚਾਹ ਚੂਹ ਬਣਾਉਣ ਵਾਸਤੇ ਜਿਹੜੇ ਬਾਕੀ ਸੀ।
ਹੂੰ ਹੂੰ
ਤੇ ਮੈਂ ਇਹਨਾਂ ਚਲੋ ਬੈਠਿਆ ਸਾਫ਼ ਸੂਫ ਕਰਨੇ ਤੇ ਮੁੰਡਾ ਆਇਆ ਨਹੀਂ ਸੀ, ਮੁੰਡਾ ਆਇਆ ਤੇ ਸਾਫ਼ ਸੂਫ ਕਰਨਾ ਤੇ ਅਸੀਂ ਬੈਠੇ ਹੀ ਸੀ ਆ ਕੇ ਪਹਿਲਾਂ ਇਹਦੇ ਪਾਪਾ ਦੀ ਦੁਕਾਨ ਤੇ।
ਹੂੰ
ਤੇ ਉਹ ਪੰਜ ਸੱਤ ਮਿੰਟਾਂ ਦੇ ਵਿੱਚ ਕੋਈ ਸੌਦਾ ਗਾਹਕ ਲੈਣ ਆਇਆ ਤੇ ਉਹ ਚਾਬੀ ਕਾਰ ਦੀ ਚੱਕ ਕੇ ਤੇ ਫਰਾਰ ਹੋ ਗਿਆ ਮਿੰਟਾਂ 'ਚ।
ਤੁਸੀਂ ਚਾਬੀ ਕਾਊਂਟਰ ਤੇ ਰੱਖੀ ਹੋਈ ਸੀ?
ਕਾਊਂਟਰ ਤੇ ਦਵਾਈ ਵਾਲੀ ਲਿਫਾਫਾ ਮੇਰਾ ਵੀ ਉੱਥੇ ਹੈ ਤੇ ਦੂਜਾ ਅ, ਚਾਬੀ ਵੀ ਉੱਥੇ ਉੱਤੇ ਕਾਊਂਟਰ ਤੇ।
ਹੂੰ
ਅੱਗੇ ਵੀ ਰੈਗੂਲਰ ਤਰ੍ਹਾਂ ਅੱਗੇ ਰੱਖ ਹੀ ਦਈਦਾ ਇਹਨਾਂ ਦੇ ਇੱਥੇ ਕੰਡੇ ਦੇ ਕੋਲ ਆਈਦਾ, ਉੱਥੇ ਜਿਵੇਂ ਹੱਥ 'ਚ ਹੁੰਦੀ ਉੱਥੇ ਰੱਖਤੀ।
ਹੂੰ ਹੂੰ
ਕੋਈ ਇਹੋ ਜਿਹੀ ਅ, ਹੈ ਨਹੀਂ ਕੋਈ ਡੱਟ ਉੱਪਰ ਵੀ ਕੋਈ ਕੋਈ ਚੀਜ਼ ਚੱਕੀ ਜਾਊਗੀ ਇੱਥੋਂ।
ਹੂੰ ਫਿਰ ਹੁਣ ਇਹਦੀ ਸੂਚਨਾ ਦਿੱਤੀ ਪੁਲਿਸ ਨੂੰ?
ਪੁਲਿਸ ਨੂੰ ਸੂਚਨਾ ਦਿੱਤੀ ਆ, ਆਏ ਹੋਏ ਆ ਇੱਥੇ, ਸਾਰਾ ਉਹ ਚੈੱਕ ਕਰੀ ਜਾਂਦੇ ਆ।
ਆਏ ਆ ਮੁਲਾਜ਼ਮ? ਕੀ ਕੋਈ ਕੈਸ਼ ਵੀ ਤੁਸੀਂ ਦੱਸ ਰਹੇ ਹੋ?
ਕੈਸ਼ ਦੋ ਲੱਖ ਰੁਪਏ ਹੈਗਾ ਸੀ, ਅਸੀਂ ਮੁਲਾਜ਼ਮਾਂ ਨੂੰ ਤਨਖਾਹ ਦੇਣੀ ਪੰਜ ਤਰੀਕ ਨੂੰ।
ਅੱਛਾ।
ਉਹ ਸਾਰਾ ਬਣਾ ਕੇ ਮੈਂ ਛੋਟੇ ਲਿਫਾਫੇ ਜਿਹੜੇ ਨੂੰ ਲੈ ਕੇ ਉਹਨਾਂ ਦੇ ਵਿੱਚ ਮਹੀਨੇ ਦਾ ਜੋ ਉਹਨਾਂ ਬੰਦਾ ਉੱਤੇ ਨਾਂ ਲਿਖ ਕੇ ਰੱਖ ਦਈਦਾ ਉੱਥੇ ਉਹ ਡੰਪ ਤੇ। ਜਦੋਂ ਡਰਾਈਵਰ ਵਾਪਸ ਆਉਂਦਾ ਸ਼ਾਮ ਨੂੰ ਆਦੀ ਜਿਹੜੀ ਬਣਦੀ ਪੇਮੈਂਟ ਪੰਜ ਤਰੀਕ ਇਸ ਮਹੀਨੇ ਦਾ ਹਿਸਾਬ ਦਾ ਘਰੇ ਲੈ ਕੇ ਚਲਾ ਜਾਂਦਾ।
ਹਾਂਜੀ। ਠੀਕ ਹੈ।
ਕਿਸੇ ਦਾ ਦਸ ਵਜੇ ਦਾ ਬਕਾਇਆ, ਕਿਸੇ ਦਾ ਅੱਠ ਵਜੇ ਦਾ, ਕਿਸੇ ਪੰਦਰਾਂ ਵਜੇ ਦਾ, ਜਿੰਦਾ ਵੀ ਕਿਸੇ ਦਾ ਬਕਾਇਆ ਬਚੇਗਾ ਉਹ ਆਦਾ ਆ ਕੇ ਟਰੈਕਟਰ ਰੋਕੇਗਾ, ਰਾਤ ਨੂੰ ਕਰ ਜਾਏਗਾ।
ਹੂੰ
ਉਸ ਟਾਈਮ ਮੌਕੇ ਤੇ ਸਾਡੇ ਕੋਲ ਇੰਨਾ ਟਾਈਮ ਬੈਠਾ ਨਹੀਂ ਜਾਂਦਾ ਉੱਥੇ, ਫਿਰ ਜ਼ਿੰਮੇਵਾਰ ਦੇ ਦਈਦਾ ਬੰਦੇ ਨੂੰ।
ਹੂੰ
ਹਰੇਕ ਬੰਦੇ ਦੇ ਲਿਫਾਫੇ 'ਚ ਪਾ ਕੇ ਪੈਸੇ ਰੱਖ ਦਈਦਾ ਉੱਥੇ ਤੇ ਉਹ ਆ ਕੇ ਆਦਾ ਪੇਮੈਂਟ ਲੈ ਕੇ ਆਦਾ ਘਰੇ ਆਦਾ ਘਰ ਦਾ ਗੁਜ਼ਾਰਾ ਵਿਚਾਰੇ ਚਲਾ ਲੈਂਦੇ ਗਰੀਬ।
ਹੂੰ ਹੂੰ
ਉਹਨਾਂ ਦਾ ਉਹਦਾ ਸਾਨੂੰ ਹਰ ਮਹੀਨੇ ਤਨਖਾਹਾਂ ਦੇਣੀਆਂ ਹੀ ਪੈਂਦੀਆਂ ਜੀ, ਬਾਕੀ ਕੰਮ ਸਾਡਾ ਜੋ ਮਰਜ਼ੀ ਹੋਵੇ।
ਹੂੰ ਤੁਸੀਂ ਪਿੱਛੇ ਭੱਜ ਕੇ ਉਹਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂ?
ਗਏ ਪਿੱਛੇ ਅਸੀਂ ਕਾਰ ਲਾਈ, ਡਾਕਟਰ ਸਾਹਿਬ ਨੂੰ ਲਾਈ, ਸਕੂਟਰ ਮੋਟਰਸਾਈਕਲ ਚਾਰ ਪੰਜ ਲਾਈ। ਗੱਡੀ ਉਹਨੇ ਬੈਠਦੇ ਨਾਲ ਹੀ ਆਟੋਮੈਟਿਕ ਗੱਡੀ ਹੈ ਜੀ ਸਕੋਡਾ, ਉਹ ਡੇਢ ਸੌ ਸਪੀਡ ਤਾਂ ਨਾਰਮਲ ਹੀ ਹੋ ਜਾਂਦੀ ਤੁਰਨ ਲੱਗੇ।
ਅੱਛਾ। ਅੱਛਾ।
ਇੱਕ ਸਕਿੰਟ ਪੰਜ ਸਕਿੰਟ ਤੋਂ ਪਹਿਲਾਂ ਡੇਢ ਸੌ ਸਪੀਡ ਤੇ ਗੱਡੀ ਹੋ ਜਾਂਦੀ।
ਹੂੰ
ਗੱਡੀ ਨੂੰ ਵੜਨਾ ਕੋਈ ਸੌਖੀ ਗੱਲ ਥੋੜਾ ਸੀ ਉੱਥੇ।
ਠੀਕ। ਕੀ ਨਾਂ ਹੈ?
ਇੱਕ ਤੇਲ ਤੇਲ ਦੀ ਟੈਂਕੀ ਵੀ ਫੁੱਲ ਕਾਰ ਦੀ।
ਕੀ ਨਾਂ ਹੈ ਤੁਹਾਡਾ?
ਰਜਿੰਦਰ ਚੌਕ।
ਕੀ ਕੰਮ ਕਰਦੇ ਹੋ?
ਮੈਂ ਅਰਨੀਵਾਲ ਸਰਪੰਚ ਵੀ ਹਾਂ ਤੇ ਆ ਮੇਰਾ ਪਰਾਲੀ ਦਾ ਡੰਪ ਵੀ ਇੱਥੇ ਨਾਲ ਇਹਨਾਂ ਦੇ।
ਠੀਕ।